Shankara Eye Hospital.
Shankara Eye Hospital. Mullanpur?
Mullanpur.
ਬਹੁਤ ਅੱਛਾ ਜੀ, ਵੈਰੀ ਨਾਈਸ। ਸੋ ਤੁਸੀਂ ਲੱਭ ਰਹੇ ਹੋ, lot of people need eyesight problem ਹੈਗੀ ਹੈ। What is the common cause?
ਇਹਨੂੰ ਤੇ ਲਗਾ ਕੇ ਦੂਰ ਨਹੀਂ ਦੇਖਣਾ, ਤੁਰਨਾ ਫਿਰਨਾ ਨਹੀਂ ਹੈ। ਜਦੋਂ ਐਨਕ ਤੇ ਲਾ ਕੇ ਤੁਸੀਂ ਗੱਲ ਨਹੀਂ ਕਰਨੀ, ਤੁਹਾਡੀ ਨਿਗਾਹ ਹੋ।
ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਪਿੰਡ ਨੂਰਪੁਰ ਜੱਟਾਂ ਵਿਖੇ ਪਹੁੰਚੇ ਹੋ, ਜਿੱਥੇ ਪਹਿਲਾ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ। ਕਿੰਨਾ ਕੁ ਉਤਸ਼ਾਹ ਹੈਗਾ ਤੁਹਾਡੇ ਵਿੱਚ ਔਰ ਕੀ ਕਹਿਣਾ ਚਾਹੋਗੇ ਇਸ ਕੈਂਪ ਦੇ ਸੰਬੰਧ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਮਨੁੱਖਤਾ ਦੇ ਭਲੇ ਦੀ ਸੇਵਾ ਸਾਡੇ ਗੁਰੂਆਂ ਨੇ ਸਾਡੇ ਵਿੱਚ ਇਹ ਕਿਰਨ ਪਾਈ ਸੀ। ਗੁਰੂ ਨਾਨਕ ਦੇਵ ਜੀ ਨੇ ਜਦੋਂ ਬਾਬਰ ਨੂੰ ਜਾਬਰ ਕਹਿ ਕੇ ਤੇ ਸਾਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕਣ ਦਾ ਉਪਦੇਸ਼ ਦਿੱਤਾ ਸੀ, ਉਦੋਂ ਤੋਂ ਹੀ ਸਾਡੀ ਜਿਹੜੀ ਸਿੱਖ ਕੌਮ ਆ, ਜਦੋਂ ਵੀ ਆਪਣੀ ਕੋਈ ਕਮਾਈ ਕਰਦੀ, ਉਹ ਤੇ ਦਸਵੰਧ ਕੱਢਦੀ, ਉਹਦੇ ਤਹਿਤ ਹੀ ਸਾਡੇ ਜਿਹੜੇ ਵੱਡੇ ਭਰਾ ਭਾਜੀ ਹੋਣੀ ਤੇ ਪੱਡਾ ਸਾਹਿਬ, ਇਹਨਾਂ ਤੇ ਇਹਨਾਂ ਦੇ ਵੱਡੇ ਭਰਾ ਨੇ ਤੇ ਪਿੰਡ ਦੇ ਸਹਿਯੋਗ ਦੇ ਨਾਲ ਅੱਜ ਜਿਹੜਾ ਵਾ ਨੂਰਪੁਰ ਜੱਟਾਂ ਦੇ ਵਿੱਚ ਜਿੰਨੇ ਵੀ ਲੋਕ ਆ ਜਿਹੜੇ, ਕੋਈ ਵੀ ਕਿਸੇ ਨੂੰ ਕੋਈ ਬੰਦਿਸ਼ ਨਹੀਂ, ਚਾਹੇ ਉਹ ਕਿਸੇ ਧਰਮ ਦਾ ਵਾ, ਚਾਹੇ ਉਹ ਕਿਸੇ ਜਾਤ ਨਾਲ ਬਿਲੋਂਗ ਕਰਦਾ, ਚਾਹੇ ਪਰਦੇਸੀ ਆ, ਹਰੇਕ ਦੇ ਅੱਖਾਂ ਵਾਸਤੇ ਫ੍ਰੀ ਆਪਰੇਸ਼ਨ ਆ, ਦਵਾਈ ਫ੍ਰੀ ਆ। ਸੋ ਮੈਂ ਤਾਂ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਆਪਣੀ ਮਿੱਟੀ ਨਾਲ ਜੁੜੇ ਰਹੋ, ਜਿੱਦਾਂ ਜਿੱਦਾਂ ਪੱਡਾ ਭਾਜੀ ਹੋਣੀ, ਸਾਡੇ ਹਰਜੀਤ ਭਾਜੀ ਹੋਣੀ ਤੇ ਹੋਰ ਜਿੰਨੇ ਨੌਜਵਾਨ ਨੂਰਪੁਰ ਜੱਟਾਂ ਦੇ ਨੌਜਵਾਨ ਇਹ ਉਪਰਾਲਾ ਕਰ ਰਹੇ ਆ, ਇਹ ਉਪਰਾਲਾ ਪਿੰਡ ਪਿੰਡ ਹੋਣਾ ਚਾਹੀਦਾ ਤਾਂ ਕਿ ਉਹ ਸਿੱਖੀ ਦਾ ਤੇ ਸਿੱਖ ਕਿਰਦਾਰ ਉੱਚਾ ਹੋ ਸਕੇ ਤੇ ਨੌਜਵਾਨਾਂ ਤੇ ਵੱਧ ਤੋਂ ਵੱਧ ਨਸ਼ਿਆਂ ਤੋਂ ਦੂਰ ਰਹਿਣ ਤੇ ਗੁਰੂ ਮਹਾਰਾਜ ਇਹਨਾਂ ਦੇ ਸਿਰ ਤੇ ਹੱਥ ਰੱਖਣ। ਇਹਨਾਂ ਦੇ ਪਰਿਵਾਰ ਦੀ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਵੀ ਮਹਾਰਾਜ ਇਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਗੁਰੂ ਮਹਾਰਾਜ ਨੂੰ ਹੋਰ ਤਰੱਕੀਆਂ ਬਖਸ਼ਣ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦਾਸ ਕਬੱਡੀ ਕਮੈਂਟੇਟਰ ਮਲਕੀਤ ਬਿਜਲੀ ਨੰਗਲ। ਸਾਡੇ ਸਤਿਕਾਰਯੋਗ ਨੂਰਪੁਰ ਜੱਟਾਂ ਵਾਲੇ ਵੀਰਾਂ ਨੇ ਪੱਡਾ ਬ੍ਰਦਰਜ਼ ਵੱਲੋਂ ਜਿਹੜੇ ਆਪਣੇ ਸਵਰਗਵਾਸੀ ਮਾਸਟਰ ਗੁਰਦੇਵ ਸਿੰਘ ਜੀ ਪੱਡਾ ਸਾਹਿਬ, ਸਵਰਗਵਾਸੀ ਸਰਦਾਰ ਜਰਨੈਲ ਸਿੰਘ ਪੱਡਾ ਜੀ ਦੀ ਯਾਦ ਦੇ ਵਿੱਚ ਇਹ ਉਹਨਾਂ ਦੀ ਯਾਦ ਨੂੰ ਇਹ ਕੈਂਪ ਜਿਹੜਾ ਸਮਰਪਿਤ ਆ, ਕਿਉਂਕਿ ਬਾਕੀ ਲੰਗਰ ਤੇ ਜਿਹੜੇ ਚੱਲਦੇ ਰਹਿੰਦੇ, ਇੱਕ ਜਿਹੜੇ ਆਪਣੇ ਸਿਹਤ ਦਾ ਹੈਲਥ is care ਜਿਹੜੇ ਆਪਣੇ ਹਨਾ, ਤੇ ਇਹ ਇਹਨਾਂ ਦਾ ਬਹੁਤ ਵੱਡਾ ਜਿਹੜਾ ਸ਼ਲਾਘਾਯੋਗ ਉਪਰਾਲਾ ਵਾ ਕਿ ਦੂਰੋਂ ਦੂਰੋਂ ਦੇਖੋ ਚੱਲ ਕੇ ਜਿਹੜੇ ਆਪਣੇ ਮਰੀਜ਼ ਵਿਚਾਰੇ ਗਰੀਬ ਘਰਾਂ ਦੇ ਜਿਹੜੇ ਬੰਦੇ ਇਲਾਜ ਨਹੀਂ ਕਰਾ ਸਕਦੇ, ਦੇਖੋ ਕਿੰਨੀਆਂ ਅਸੀਸਾਂ ਦੇਣਗੇ ਪੱਡਾ ਪਰਿਵਾਰ ਨੂੰ। ਸੋ ਇਹ ਕਿ ਇਹਨਾਂ ਦਾ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਵਾ ਤੇ ਸਾਰੇ ਸਮਾਜ ਨੂੰ ਇਸੇ ਤਰ੍ਹਾਂ ਪਿੰਡ ਪਿੰਡ ਜੇ NRI ਸਾਰੇ ਹੀ ਵੀਰ ਆਪਣੇ ਇਦਾਂ ਆਪਣੇ ਪਿੰਡ ਦੇ ਵਿੱਚ ਜਿਹੜੀਆਂ ਆਪਣੇ ਸਿਹਤ ਪੱਖੀ ਸੇਵਾਵਾਂ ਇਦਾਂ ਕੈਂਪ ਲੱਗਦੇ ਰਹਿਣ ਤੇ ਨਾਲ ਕਿਉਂ ਨਾ ਖੁਸ਼ਹਾਲ ਹੋਵੇਗਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਹਰਪ੍ਰੀਤ ਹੈਪੀ ਪੱਡਾ ਜੀ, ਨਾਲ ਸਾਡੇ ਰਣਜੀਤ ਸਿੰਘ ਜੀਤਾ ਪੱਡਾ ਜੀ, ਨਾਲ ਸਾਡੇ ਮਾਸਟਰ ਸਾਹਿਬ, ਨਾਲ ਸਾਡੇ ਹਰਜੀਤ ਸਿੰਘ ਸਰਪੰਚ ਸਾਹਿਬ ਜੀ, ਸਾਰੇ ਹੀ ਸਤਿਕਾਰਯੋਗ ਨਗਰ ਦਾ, ਭੈਣਾਂ ਭਰਾਵਾਂ ਦਾ, NRI ਵੀਰਾਂ ਦਾ, ਜਿਨ੍ਹਾਂ ਨੇ ਆਪਣੇ ਦਿਮਾਗ ਦੇ ਵਿੱਚ ਕਿਹਾ ਕਿ ਅਸੀਂ ਆਪਣੇ ਨਗਰ ਦਾ ਭਲਾ ਕਰਨਾ ਵਾ ਤੇ ਉਹਨਾਂ ਨੂੰ ਜਿਹੜਾ ਹਰ ਪੱਖੀ ਇਹ ਸਹੂਲਤਾਂ ਪ੍ਰੋਵਾਈਡ ਕਰਾਉਣੀਆਂ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਆ ਤੇ ਇਸੇ ਤਰ੍ਹਾਂ ਹਰ ਸਾਲ ਹੀ ਜਿਹੜਾ ਕੈਂਪ ਪੱਡੇ ਪਰਿਵਾਰ ਵੱਲੋਂ ਲੱਗਦਾ ਰਹੂਗਾ।
ਤੇ ਉਧਰ ਚਾਚਾ ਮੱਖਣ ਸਿੰਘ ਪੱਡਾ ਜੀ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਾਰਿਆਂ ਨੇ ਜੀ ਦੇਖੋ ਦਿਨ ਰਾਤ ਇੱਕ ਮਿਹਨਤ ਕੀਤੀ ਆ। ਬਾਹਰਲੀ ਧਰਤੀਆਂ ਤੋਂ ਹਨਾ NRI ਵੀਰ ਜਿਹੜੇ ਸਾਡੇ ਭਰਾ ਹੈਪੀ ਪੱਡਾ ਭਰਾ ਪੁੱਜਿਆ ਵਾ, ਇਧਰ ਸਾਡੇ ਰਣਜੀਤ ਪੱਡਾ, ਦੋਨੋਂ ਸਗੇ ਵੀਰ ਆ। ਪੱਡਾ ਬ੍ਰਦਰਜ਼ ਵੱਲੋਂ ਇਹ ਆਪਣੇ ਬਾਪੂ ਜੀ ਦੇ ਤੇ ਆਪਣੇ ਦਾਦਾ ਜੀ ਦੀ ਯਾਦ ਦੇ ਵਿੱਚ ਇਹ ਜਿਹੜਾ ਅੱਖਾਂ ਦਾ ਕੈਂਪ ਲਗਾਇਆ ਗਿਆ ਵਾ। ਸੋ ਸਾਰੇ ਮਰੀਜ਼ ਦੂਰੋਂ ਦੂਰੋਂ ਚੱਲ ਕੇ ਇਸ ਕੈਂਪ ਦਾ ਲਾਹਾ ਲੈ ਰਹੇ ਆ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਕੈਂਪ ਦਾ ਵੱਧ ਤੋਂ ਵੱਧ ਲਾਹਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਕਿ ਵਾਹਿਗੁਰੂ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰੱਖੇ ਤੇ ਇਹ ਨਗਰ ਬਾਰੇ ਇਦਾਂ ਹੀ ਸੋਚਦੇ ਰਹਿਣ ਤੇ ਇਦਾਂ ਹੀ ਵਾਹਿਗੁਰੂ ਇਹਨਾਂ ਦੇ ਕਾਰੋਬਾਰ ਨੂੰ ਵਧਾਵੇ ਤੇ ਹੋਰ ਆਪਣਾ ਪੰਜਾਬ ਦਾ, ਆਪਣੇ ਨਗਰ ਦਾ ਸੋਚਣ। ਹੋਰ ਜਿਹੜੇ ਸਾਡੇ NRI ਵੀਰ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਆਓ ਸਾਰੇ ਜਣੇ ਰਲ ਕੇ ਹਰਪ੍ਰੀਤ ਹੁਣਾਂ ਵਾਂਗੂ ਆਪਾਂ ਹੰਭਲਾ ਮਾਰੀਏ। ਅੱਜ ਸਾਨੂੰ ਲੋੜ ਆ ਇਹਨਾਂ ਲੰਗਰਾਂ ਦੀ, ਜੋ ਸਿਹਤ ਸੇਵਾਵਾਂ ਦੇ ਲੰਗਰ ਆ ਜਾਂ ਵਿਦਿਆ ਦੇ ਲੰਗਰ ਆ, ਅੱਜ ਲੋੜ ਆ ਸਾਨੂੰ ਇਹ ਲੰਗਰ ਲਾ ਕੇ ਆਪਾਂ ਆਪਣੇ ਪੰਜਾਬ ਨੂੰ ਅਗਾਂਹ ਖੜੀਏ। ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਆਨੰਦ ਮਾਣੇ, ਸੁੱਖ ਮਾਣੇ। ਵਾਹਿਗੁਰੂ ਅਗਾੜੀ ਅਰਦਾਸ ਕਰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਕੈਂਪ
ਸੋ ਨਿਹਾਲ।
ਇਹ ਕੈਂਪ ਆਉਣ ਵਾਲੇ ਸਾਲ ਵੀ ਇਸ ਤਰ੍ਹਾਂ ਲਾਇਆ ਜਾਏਗਾ?
ਬਿਲਕੁਲ ਜੀ, ਇਹ ਸਾਡੇ NRI ਭਰਾਵਾਂ ਦਾ ਪੂਰਾ ਸਹਿਯੋਗ ਆ, ਇਸੇ ਤਰ੍ਹਾਂ ਨਿਰੰਤਰ ਚੱਲੂਗਾ ਜੀ।
ਜਿਵੇਂ ਕਿ ਵੀਰ ਜੀ ਹੋਣਾਂ ਦੱਸਿਆ ਕਿ ਇਹ ਪਹਿਲਾ ਕੈਂਪ ਆ, ਤੁਸੀਂ ਸ਼ੁਰੂਆਤ ਕੀਤੀ ਅੱਜ ਤੋਂ, ਪਰ ਐਸੀ ਕਿਹੜੀ ਚੀਜ਼ ਸੀ ਜਿਹਨੇ ਤੁਹਾਨੂੰ ਉਤਸ਼ਾਹਿਤ ਕੀਤਾ ਹੈ ਕੈਂਪ ਲਾਉਣ ਬਾਰੇ, ਔਰ ਅੱਜ ਤੱਕ ਕਿੰਨਾ ਟਾਰਗੇਟ, ਕਿੰਨੇ ਮਰੀਜ਼ ਭੁਗਤਾਏ ਜਾਣਗੇ, ਕਿਸ ਤਰ੍ਹਾਂ ਦਾ ਟ੍ਰੀਟਮੈਂਟ ਦਿੱਤਾ ਜਾਏਗਾ?
ਭਾਜੀ, ਇਹ ਮੇਰੇ ਬੇਟੇ ਦਾ ਜਨਮ ਦਿਨ ਸੀਗਾ, ਸੋ ਮੈਂ ਖਰਚਾ ਕਰਨਾ ਚਾਹੁੰਦਾ ਸੀਗਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਵੀ ਆਪਣੇ ਪਿੰਡ ਦੇ ਵਿੱਚ ਕੋਈ ਰਿਸ਼ਤੇਦਾਰਾਂ ਨੂੰ ਸੱਦ ਕੇ ਇੱਥੇ ਕੋਈ ਵੱਡਾ ਕੋਈ ਪ੍ਰੋਗਰਾਮ ਰੱਖਿਆ ਜਾਵੇ। ਸੋ ਮੇਰੇ ਜਿੱਦਾਂ ਚੱਲਦਾ ਸੀਗਾ, ਸੇਵਾ ਦਾ ਵੀ ਦਿਮਾਗ ਚੱਲਦਾ ਸੀ। ਸੇਵਾ ਦਾ ਫਿਰ ਇਦਾਂ ਹੀ ਆਇਆ ਵੀ ਅਸੀਂ ਉਸ ਜਿੱਦਾਂ ਭਾਜੀ ਉਹਨਾਂ ਨੇ ਦੱਸਿਆ ਵੀ ਉਹ ਜਗ੍ਹਾ ਤੋਂ ਹਟ ਕੇ ਵੀ ਇਹ ਆਪਰੇਸ਼ਨਾਂ ਦਾ, ਜਿੱਦਾਂ ਅੱਖਾਂ ਦਾ, ਕੋਈ ਅੱਖਾਂ ਦੀ ਕਿਸੇ ਨੂੰ ਜੋਤ ਬਾਰੇ, ਸੋ ਅੱਖਾਂ ਦਾ ਆਪਰੇਸ਼ਨ ਕੈਂਪ ਲਾਇਆ ਜਾਵੇ। ਸੋ ਉਸ ਕਰਕੇ ਅਸੀਂ ਦਿਮਾਗ 'ਚ ਇਹੀ ਚੱਲਿਆ, ਤਾਂ ਹੀ ਅੱਜ ਟੀਮ ਨੂੰ ਬੁਲਾਇਆ ਗਿਆ, ਪਹਿਲਾ ਕੈਂਪ ਲਾਇਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਕੈਂਪ ਦਾ ਅਸੀਂ ਹਰ ਸਾਲ, ਚਲੋ ਗੁਰੂ ਮਹਾਰਾਜ ਮਿਹਰ ਕਰੇ ਤੇ ਹਰ ਸਾਲ ਹੀ ਕੈਂਪ ਲੱਗੂਗਾ।
ਹਾਂਜੀ, ਮਾਈਕ ਦੇ।
ਦੁਬਾਰਾ, ਦੁਬਾਰਾ।
ਪਿੰਡ ਨੂਰਪੁਰ ਜੱਟਾਂ ਦੇ ਵਿੱਚ ਸੋ ਗੁਰੂ ਮਹਾਰਾਜ ਦੀ ਮਿਹਰ ਦੇ ਨਾਲ ਅਰਦਾਸ ਕਰਕੇ ਪਹਿਲਾ ਕੈਂਪ ਲਾਇਆ ਗਿਆ। ਸੋ ਪ੍ਰਮਾਤਮਾ ਮਿਹਰ ਕਰੇ, ਸੱਚੇ ਪਾਤਸ਼ਾਹ ਹਰ ਸਾਲ ਇਹੋ ਜਿਹੇ ਕੰਮ ਕਰਾਉਂਦਾ ਰਹੇ। ਸੋ NRI ਭਰਾਵਾਂ ਨੂੰ ਵੀ ਅਸੀਂ ਹੱਥ ਜੋੜ ਕੇ ਅਪੀਲ, ਬੇਨਤੀ ਕਰਨੀ ਚਾਹੁੰਦੇ ਹਾਂ, ਲੱਖਾਂ ਰੁਪਈਆ ਆ ਕੇ ਤੁਸੀਂ ਖਰਚਾ ਕਰਦੇ ਆ ਵਿਆਹਾਂ ਤੇ, ਬਰਥਡੇ ਪਾਰਟੀਆਂ ਤੇ, ਸੋ ਪਿੰਡ ਵਾਸਤੇ ਜ਼ਰੂਰ ਕੋਈ ਇਦਾਂ ਦੇ ਕੈਂਪ ਲਾਇਆ ਕਰੋ ਜਿੱਥੇ ਲੋਕ ਭਲਾਈ ਦੇ ਕੰਮ ਹੋਣ। ਸੋ ਗੁਰੂ ਮਹਾਰਾਜ ਮਿਹਰ ਕਰੇ। ਸੋ ਭਾਜੀ ਹੁਣੀ, ਹਰਜੀਤ ਭਾਜੀ ਸਾਡੇ ਨਾਲ ਆ, ਸਰਪੰਚ ਸਾਹਿਬ। ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਧੀਆ ਦਿਨ ਆ, ਜਦੋਂ ਨਗਰ ਨੂਰਪੁਰ ਜੱਟਾਂ ਦੇ ਵਿੱਚ ਸਾਡੇ NRI ਭਰਾ ਸਰਦਾਰ ਰਣਜੀਤ ਸਿੰਘ, ਸਰਦਾਰ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਆਪਣੇ ਪਿਤਾ ਜੀ ਮਾਸਟਰ ਗੁਰਦੇਵ ਸਿੰਘ ਜੀ ਤੇ ਸਵਰਗਵਾਸੀ ਦਾਦਾ ਜੀ ਸਰਦਾਰ ਜਰਨੈਲ ਸਿੰਘ, ਉਹਨਾਂ ਦੀ ਯਾਦ ਦੇ ਵਿੱਚ ਅੱਖਾਂ ਦਾ ਫ੍ਰੀ ਕੈਂਪ ਲਗਾਇਆ। ਇਸ ਕੈਂਪ ਦੇ ਵਿੱਚ ਸਾਰੀਆਂ ਦਵਾਈਆਂ, ਜੋ ਮੈਡੀਸਨ ਉਹ ਫ੍ਰੀ ਆ, ਜੋ ਕਿਸੇ ਦਾ ਆਪਰੇਸ਼ਨ ਹੋਣਾ ਉਹ ਵੀ ਫ੍ਰੀ ਆ, ਐਨਕਾਂ ਉਹ ਵੀ ਫ੍ਰੀ ਆ, ਜੋ ਵੀ ਜਿਸ ਜਿਸ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਦੀ ਜ਼ਰੂਰਤ ਆ, ਉਹ ਸਭ ਕੁਝ ਫ੍ਰੀ ਆ। ਇਹ ਬਹੁਤ ਵਧੀਆ ਉਪਰਾਲਾ ਇਹਨਾਂ ਭਰਾਵਾਂ ਵੱਲੋਂ। ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਵਿਦੇਸ਼ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਆਪਣੇ ਨਗਰ ਦੇ ਨਾਲ ਜੁੜੇ ਆ। ਨਗਰ ਦੀ ਹਰੇਕ ਸਮੱਸਿਆ ਦੇ।